ਪੰਜਾਬ ਤੇ ਹਰਿਆਣਾ ਦੇਸ਼ ਦੇ ਉਹ ਮਹਾਨ ਸੂਬੇ ਨੇ ਜਿਨ੍ਹਾਂ ਨੇ ਦੇਸ਼ 'ਚ ਖੁਰਾਕ ਦੀ ਜਾਂ ਫਿਰ ਅਨਾਜ ਦੀ ਖੌਫਨਾਕ ਕਮੀ ਨੂੰ ਦੂਰ ਕੀਤਾ। ਕਦੇ ਸਮਾਂ ਸੀ ਜਦੋਂ ਇਸ਼ਤਿਹਾਰ ਛਪਦੇ ਸੀ ਕਿ ਇਹਨਾਂ ਸੂਬਿਆਂ ਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਸੂਬੇ ਦੇਸ਼ ਲਈ ਵੱਧ ਤੋਂ ਵੱਧ ਅਨਾਜ ਪੈਦਾ ਕਰ ਸਕਣ, ਪਰ ਅਫਸੋਸ ਹੁੰਦਾ ਹੈ ਕਿ ਅੱਜ ਇਹਨਾਂ ਦੋਵੇਂ ਸੂਬਿਆਂ ਦੀ ਜ਼ਰਖੇਜ਼ ਜ਼ਮੀਨਾਂ ਨੂੰ ਰਿਹਾਇਸ਼ੀ ਅਤੇ ਉਦਯੋਗਿਕ ਖੇਤਰਾਂ ਨੂੰ ਵਿਕਸਿਤ ਕਰਨ ਦੇ ਲਈ ਕਿਸਾਨ ਮਾਰੂ ਨੀਤੀ ਤਹਿਤ ਆਰਥਿਕ ਪੱਖੋਂ ਜ਼ਿੰਦਗੀ ਦੇ ਨਾਲ ਲੜ ਰਹੇ ਕਿਸਾਨਾਂ ਤੇ ਭਾਰੂ ਪੈਂਦੀ ਦਿਖਾਈ ਦੇ ਰਹੀ ਹੈ। ਹੁਣ ਪੰਜਾਬ ਤੇ ਹਰਿਆਣਾ ਦੀ ਇੱਕ ਲੱਖ ਇੱਕ ਹਜ਼ਾਰ ਤਰਵੰਜਾ ਏਕੜ ਜ਼ਮੀਨ ਵਿਕਸਿਤ ਖੇਤਰ ਦੇ ਨਾਮ ਹੇਠ ਖਰੀਦਣ ਦੀ ਸਰਕਾਰ ਅਖਬਾਰਾਂ 'ਚ, ਟੈਲੀਵਿਜ਼ਨਾਂ ਦੇ ਉੱਤੇ ਇਸ਼ਤਿਹਾਰ ਦੇ ਰਹੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh T V Punjab. ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਹਾਲ ਲੈਂਡ ਪੂਲਿੰਗ ਨੀਤੀ ਅਧੀਨ ਪੈਂਹਠ ਹਜ਼ਾਰ ਪੰਜ ਸੌ ਤਰਵੰਜਾ ਏਕੜ ਲੈਣ ਦਾ ਮਾਮਲਾ ਪੂਰੇ ਸਿਖਰਾਂ ਦੇ ਉੱਤੇ ਭਖਿਆ ਹੋਇਆ ਹੈ, ਪਰ ਹੁਣ ਹਰਿਆਣਾ ਸਰਕਾਰ ਨੇ ਵੀ ਰਿਹਾਇਸ਼ੀ ਅਤੇ ਉਦਯੋਗਿਕ ਖੇਤਰਾਂ ਨੂੰ ਵਿਕਸਿਤ ਕਰਨ ਦੇ ਲਈ ਪੈਂਤੀ ਹਜ਼ਾਰ ਪੰਜ ਸੌ ਏਕੜ ਜ਼ਮੀਨ ਖਰੀਦਣ ਦੀ ਯੋਜਨਾ ਬਣਾ ਰਹੀ ਹੈ। ਇਸ ਨੂੰ ਯੋਜਨਾ ਦੇ ਤਹਿਤ ਏਕੀਕ੍ਰਿਤ ਯੋਜਨਾ ਬੰਦੀ ਲਈ ਐਚ ਐਸ ਵੀ ਪੀ ਅਤੇ H S I D C ਦੁਆਰਾ ਵੀ ਲਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਐਚ ਐਸ ਵੀ ਪੀ ਦਾ ਮਤਲਬ ਹਰਿਆਣਾ ਸ਼ਹਿਰੀ ਵਿਕਾਸ ਪ੍ਰਬੰਧੀਕਰਨ ਤੇ ਦੂਜੇ ਪਾਸੇ H S I D C ਦਾ ਮਤਲਬ Haryana State Industrial and Infrastructure Development Corporation Limited ਹੈ। ਦੱਸ ਦਈਏ ਕਿ ਈ ਭੂਮੀ ਪੋਰਟਲ ਰਾਹੀਂ ਫਰੀਦਾਬਾਦ, ਅੰਬਾਲਾ, ਨਾਰਾਇਣਗੜ੍ਹ, ਜੀਂਦ ਅਤੇ ਰਿਵਾੜੀ ਇਲਾਕੇ ਦੇ ਇਕਾਹਠ ਪਿੰਡਾਂ ਦੇ ਕਿਸਾਨਾਂ, ਜ਼ਮੀਨ ਮਾਲਕਾਂ ਤੋਂ ਵਿਕਾਸ ਪ੍ਰੋਜੈਕਟਾਂ ਦੇ ਲਈ ਜ਼ਮੀਨ ਦੇ ਪ੍ਰਸਤਾਵ ਮੰਗੇ ਜਾ ਰਹੇ ਨੇ। ਕਿਸਾਨਾਂ ਲਈ ਇਸ ਜ਼ਮੀਨ ਦੇ ਲਈ ਸਿੱਧੇ ਜਾਂ ਐਗਰੀਗੇਟਰ ਰਾਹੀਂ ਅਰਜ਼ੀ ਦੇ ਸਕਦੇ ਨੇ। ਵਿਕਾਸ ਪ੍ਰੋਜੈਕਟਾਂ ਦੇ ਲਈ ਸਰਕਾਰੀ ਵਿਭਾਗਾਂ ਦੁਆਰਾ ਸਵੈ ਇੱਛਾ ਅਨੁਸਾਰ ਜੇ ਪ੍ਰਸਤਾਵਿਤ ਜ਼ਮੀਨ ਦੀ ਖਰੀਦ ਦੇ ਵੇਰਵੇ ਈ ਭੂਮੀ ਪੋਰਟਲ ਤੇ ਅਪਲੋਡ ਕੀਤੇ ਗਏ ਹਨ। ਨਾਲ ਹੀ ਪਿੰਡਾਂ ਅਤੇ ਸੈਕਟਰਾਂ ਦੇ ਵੇਰਵੇ ਖਸਰਾ ਨੰਬਰ ਦੇ ਨਾਲ ਨਾਲ ਹਨ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਉਕਤ ਜ਼ਮੀਨ ਵਿਕਾਸ ਯੋਜਨਾ ਦੋ ਹਜ਼ਾਰ ਇਕੱਤੀ ਫਰੀਦਾਬਾਦ, ਵਿਕਾਸ ਯੋਜਨਾ ਦੋ ਹਜ਼ਾਰ ਪੱਚੀ ਅੰਬਾਲਾ, ਵਿਕਾਸ ਯੋਜਨਾ ਦੋ ਹਜ਼ਾਰ ਇੱਕੀ ਨਾਰਾਇਣਗੜ੍ਹ, ਵਿਕਾਸ ਯੋਜਨਾ ਦੋ ਹਜ਼ਾਰ ਇਕੱਤੀ ਜੀਂਦ, ਵਿਕਾਸ ਯੋਜਨਾ ਦੋ ਹਜ਼ਾਰ ਇਕੱਤੀ ਰਿਵਾੜੀ ਦੇ ਪ੍ਰਸਤਾਵਿਤ ਖੇਤਰਾਂ ਦਾ ਹਿੱਸਾ ਹੈ। ਇਸ ਲਈ ਹਰਿਆਣਾ ਸ਼ਹਿਰੀ ਵਿਕਾਸ ਅਥਾਰਟੀ ਦੀ ਵੈਬਸਾਈਟ ਅਤੇ ਹਰਿਆਣਾ ਰਾਜ ਉਦਯੋਗ ਅਤੇ ਬੁਨਿਆਦੀ ਢਾਂਚਾ ਵਿਕਾਸ ਨਿਗਮ ਦੀ ਵੈਬਸਾਈਟ ਉਪਲਬਧ ਮੁਰੱਬਾ ਨੰਬਰਾਂ ਦੇ ਵੇਰਵਿਆਂ ਦੇ ਨਾਲ ਉਪਲਬਧ ਜਿਹੜੇ ਮੁਰੱਬਾ ਨੰਬਰਾਂ ਦੇ ਵੇਰਵੇ ਅਨੁਸਾਰ ਉਕਤ ਨੀਤੀ ਤਹਿਤ ਜ਼ਮੀਨ ਦੇ ਲਈ ਪ੍ਰਸਤਾਵ ਮੰਗੇ ਜਾ ਰਹੇ ਨੇ। ਕੋਈ ਵੀ ਜ਼ਮੀਨ ਮਾਲਕ ਜਿਸ ਦੀ ਜ਼ਮੀਨ ਉਪਰੋਕਤ ਘੋਸ਼ਿਤ ਖੇਤਰ ਦੇ ਵਿੱਚ ਯਾਨੀ ਕਿ ਮੁਰੱਬਾ ਨੰਬਰ ਦੇ ਵੇਰਵੇ ਐਚ ਐਸ ਵੀ ਪੀ ਅਤੇ H S I D C website ਦੇ ਉਪਲਬਧ ਹਨ, ਈ ਭੂਮੀ ਪੋਰਟਲ ਰਾਹੀਂ ਅਰਜ਼ੀ ਦੇ ਸਕਦੇ ਨੇ। ਇਹ ਅਰਜ਼ੀ ਦੇਣ ਦੀ ਆਖਰੀ ਮਿਤੀ ਤੋਂ ਦੱਸ ਦਈਏ ਕਿ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਰੱਖੀ ਗਈ ਹੈ। ਕੋਈ ਵੀ ਵਿਅਕਤੀ ਇਹ ਜ਼ਮੀਨ ਲੈਣ ਦੇ ਯੋਗ ਹੈ, ਬਸ਼ਰਤੇ ਉਸ ਕੋਲ ਆਪਣੀ ਜ਼ਮੀਨ ਦਾ ਸਪਸ਼ਟ ਅਤੇ ਨਿਰਵਿਵਾਦ ਮਾਲਕੀ ਅਤੇ ਬਿਨਾਂ ਕਿਸੇ ਰੁਕਾਵਟ ਦੇ ਕਬਜ਼ਾ ਹੋਵੇ। ਜੇਕਰ ਪੰਚਾਇਤੀ ਜ਼ਮੀਨ ਜਾਂ ਨਗਰਪਾਲਿਕਾ ਜ਼ਮੀਨ ਉਪਰੋਕਤ ਪ੍ਰੋਜੈਕਟਾਂ ਦਾ ਹਿੱਸਾ ਹੈ, ਤਾਂ ਇਸ ਨੂੰ ਯੋਜਨਾ ਦੇ ਤਹਿਤ ਏਕੀਕ੍ਰਿਤ ਯੋਜਨਾਬੰਦੀ ਦੇ ਲਈ ਐਚ ਐਸ ਬੀ ਪੀ ਅਤੇ H I I D C ਦੁਆਰਾ ਵੀ ਲਿਆ ਜਾ ਸਕਦਾ ਹੈ। ਈ ਭੂਮੀ ਜਿਹੜੀ ਪੋਰਟਲ ਰਾਹੀਂ ਖਰੀਦਣ ਅਤੇ ਵੇਚਣ ਦੇ ਫਾਇਦੇ ਕੀ ਨੇ, ਤੁਹਾਨੂੰ ਦੱਸ ਦਈਏ ਕਿ ਜੋ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ, ਕਿਉਂਕਿ ਪੋਰਟਲ ਅਤੇ ਆਨਲਾਈਨ ਅਰਜ਼ੀ ਰਾਹੀਂ ਜ਼ਮੀਨ ਦੀ ਮੁਸ਼ਕਲ ਰਹਿਤ ਵਿਕਰੀ ਹੈ। ਕਹਿੰਦੇ ਵਿਕਰੀ ਅਤੇ ਕਬਜ਼ੇ ਦਾ ਤਬਾਦਲਾ ਦੀ ਗੱਲ ਕਰੀ ਤਾਂ ਖਰੀਦਦਾਰੀ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਵਿਭਾਗ ਦੇ ਵੱਲੋਂ ਬਿਨੈਕਾਰ ਨੂੰ ਵਿਕਰੀ ਲੈਣ ਦੇਣ ਨੂੰ ਪੂਰਾ ਕਰਨ ਦੇ ਲਈ ਇੱਕ ਐਲ ਓ ਆਈ ਯਾਨੀ ਕਿ ਇਰਾਦਾ ਪੱਤਰ ਜਾਰੀ ਕੀਤਾ ਜਾਵੇਗਾ। ਖਰੀਦ ਰਕਮ ਰਜਿਸਟ੍ਰੇਸ਼ਨ ਦੇ ਸਮੇਂ ਬਿਨੈਕਾਰ ਨੂੰ ਅਦਾ ਕੀਤੀ ਜਾਵੇਗੀ। ਵਿਭਾਗ ਦੇ ਵੱਲੋਂ ਤੁਰੰਤ ਕਬਜ਼ਾ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਵੇਗਾ। ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਉਕਤ ਖੇਤਰ ਦੇ ਦਿਲਚਸਪੀ ਰੱਖਣ ਵਾਲੇ ਜ਼ਮੀਨ ਮਾਲਕ ਜ਼ਮੀਨ ਕੁਲੈਕਟਰ ਵੈਬਸਾਈਟ ਜਿਹੜੀ ਈ ਭੂਮੀ ਡੋਟ ਜਮਾਬੰਦੀ dot N I C dot I N ਤੇ ਜਾ ਸਕਦੇ ਨੇ ਅਤੇ ਉਕਤ ਉਦੇਸ਼ ਦੇ ਲਈ ਆਪਣੀ ਜ਼ਮੀਨ ਦੀ ਪੇਸ਼ਕਸ਼ ਕਰਨ ਦੇ ਲਈ ਆਪਣੀ ਦਿਲਚਸਪੀ ਜਮ੍ਹਾਂ ਕਰ ਸਕਦੇ ਨੇ। ਈ ਭੂਮੀ ਪੋਰਟਲ ਜ਼ਮੀਨ ਮਾਲਕਾਂ, ਜ਼ਮੀਨ ਕੁਲੈਕਟਰਾਂ ਤੋਂ ਵਿਆਜ ਪੇਸ਼ ਜਿਹੜੀ ਪੇਸ਼ਕਸ਼ਾਂ ਸਵੀਕਾਰ ਕਰਨ ਦੇ ਲਈ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੱਕ ਖੁੱਲ੍ਹਾ ਹੈ। ਉਸ ਤੋਂ ਬਾਅਦ ਇਸ ਨੂੰ ਬੰਦ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਹਰਿਆਣਾ ਸਰਕਾਰ ਇਸ ਪ੍ਰੋਜੈਕਟ 'ਚ ਹੀ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੋਂ ਨੋਇਡਾ ਅੰਤਰਰਾਸ਼ਟਰੀ ਹਵਾਈ ਅੱਡੇ ਤੱਕ ਬਣਾਏ ਜਾ ਰਹੇ ਗ੍ਰੀਨ ਫੀਲਡ ਐਕਸਪ੍ਰੈਸ ਵੇ ਦੇ ਨਾਲ ਇੱਕ ਉਦਯੋਗਿਕ ਸ਼ਹਿਰ ਸਥਾਪਿਤ ਕਰਨ ਦੀ ਤਿਆਰੀ ਕਰ ਰਹੀ ਹੈ। ਇਸ ਲਈ ਫਰੀਦਾਬਾਦ ਅਤੇ ਪਲਵਲ ਦੇ ਨੌ ਪਿੰਡ ਤੋਂ ਨੌ ਹਜ਼ਾਰ ਏਕੜ ਜ਼ਮੀਨ ਲਈ ਜਾਵੇਗੀ। ਇਹ ਉਦਯੋਗ ਸ਼ਹਿਰ H S I I D C ਦੁਆਰਾ ਸਥਾਪਿਤ ਕੀਤਾ ਜਾਵੇਗਾ। ਇੰਨਾ ਹੀ ਨਹੀਂ, ਹਰਿਆਣਾ ਸ਼ਹਿਰੀ ਵਿਕਾਸ ਅਥਾਰਟੀ ਵੀ ਆਪਣੇ ਖੇਤਰਾਂ ਦੇ ਦਾਇਰੇ ਦਾ ਵਿਸਤਾਰ ਕਰਨ ਜਾ ਰਹੀ ਹੈ। ਇਸ ਲਈ ਗ੍ਰੇਟਰ ਫਰੀਦਾਬਾਦ ਦੇ ਅਠਾਰਾਂ ਪਿੰਡਾਂ ਤੋਂ ਸਾਢੇ ਚਾਰ ਹਜ਼ਾਰ ਏਕੜ ਜ਼ਮੀਨ ਲਈ ਜਾਵੇਗੀ। ਹੁਣ ਜ਼ਮੀਨ ਪ੍ਰਾਪਤ ਕਰਨ ਦੀ ਬਜਾਏ ਸਰਕਾਰ ਜ਼ਮੀਨ ਖਰੀਦੇਗੀ। ਇਸ ਲਈ ਕਿਸਾਨਾਂ ਨੂੰ ਸਰਕਾਰ ਦੇ ਈ ਭੂਮੀ ਡੋਟ ਜਮਾਬੰਦੀ dot com N I C dot in ਤੇ ਅਰਜ਼ੀ ਦੇਣੀ ਪਵੇਗੀ। ਅਰਜ਼ੀ ਦੇਣ ਦੀ ਜਿਸ ਤਰ੍ਹਾਂ ਤੁਹਾਨੂੰ ਦੱਸ ਦਿੱਤਾ ਗਿਆ ਕਿ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਆਖਰੀ ਡੇਟ ਹੈ। ਸਰਕਾਰ ਅਰਜ਼ੀ ਦੇਣ ਵਾਲਿਆਂ ਦੀ ਜ਼ਮੀਨ ਖਰੀਦੇਗੀ। ਸਰਕਾਰ ਨੇ ਇਸ ਕਦਮ ਦੇ ਨਾਲ ਐਕਸਪ੍ਰੈਸ ਵੇ ਦੇ ਨਾਲ ਅਤੇ ਨਵੇਂ ਸੈਕਟਰਾਂ ਦੇ ਵਿੱਚ ਜ਼ਮੀਨ ਦੀਆਂ ਕੀਮਤਾਂ 'ਚ ਭਾਰੀ ਉਛਾਲ ਆਉਣ ਦੀ ਸੰਭਾਵਨਾ ਵੀ ਹੈ। ਇਸ ਦੇ ਨਾਲ ਬਿਲਡਰ ਲਾਬੀ ਵੀ ਜਿਹੜੀ ਇਸ ਖੇਤਰ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੋ ਗਈ ਹੈ, ਤਾਂ ਜੋ ਉਹ ਟਾਊਨਸ਼ਿਪ ਵੀ ਸਥਾਪਿਤ ਕਰ ਸਕੇ। ਜਿਸ ਤਰ੍ਹਾਂ ਐਕਸਪ੍ਰੈਸ ਵੇ ਦੇ ਨਾਲ ਪਛਾਣੇ ਗਏ ਜਿਹੜੇ ਪਿੰਡ ਨੇ ਫਰੀਦਾਬਾਦ ਦੇ ਵਿੱਚ ਦੇ ਨੇ, ਕਈ ਪਿੰਡ ਨੇ, ਜਿਸ ਤਰ੍ਹਾਂ ਛਾਂਸਾ, ਮੋਹਨਾ ਪਿੰਡ, ਜਦ ਕਿ ਜਿਹੜਾ ਪਲਵਲ ਦੇ ਮੋਹੀਆਪੁਰ, ਬਾਗਪੁਰ ਕਲਾਂ, ਬਾਗਪੁਰ ਖੁਰਦ, ਬਹਿਰੋਲਾ ਬਹਿਰੋਲਾ, ਹੰਸਾਪੁਰ, ਸੋਲਡਾ ਤੇ ਹੋਰ ਵੀ ਪਿੰਡ ਨੇ। ਇਹਨਾਂ ਸਾਰੇ ਪਿੰਡਾਂ ਤੋਂ ਨੌਂ ਹਜ਼ਾਰ ਏਕੜ ਜ਼ਮੀਨ ਲੈਣ ਦਾ ਪ੍ਰਸਤਾਵ ਹੈ। ਨਵੇਂ ਸੈਕਟਰਾਂ ਦੇ ਲਈ ਪਛਾਣੇ ਗਏ ਪਿੰਡ ਹਰਿਆਣਾ ਸ਼ਹਿਰੀ ਵਿਕਾਸ ਅਥਾਰਟੀ ਦੇ ਖੇੜੀ ਕਲਾਂ, ਨਚੋਲੀ, ਤਾਜਪੁਰ, ਢਕੋਲਾ, ਸਾਹਬਾਦ, ਬਦਰਪੁਰ, ਸੈਦ, ਸਾਹਪੁਰ, ਸਾਹੂਪੁਰਾ, ਸੁਤਾਈ, ਸੂਨਪੇੜ, ਮਲੇ ਮਲੇਰਾਨਾ, ਜਾਜਰੂ, ਹੋਰ ਵੀ ਪਿੰਡ ਨੇ ਜਿਹੜੇ ਕਈ ਇਸ ਦੇ ਜਿਹੜੇ ਸੈਕਟਰਾਂ ਦੇ ਵਿੱਚ ਨੇ, ਜਿਹੜੇ ਆਉਂਦੇ ਨੇ ਸੈਕਟਰਾਂ ਦੇ ਲਈ ਵੀ। ਇਹਨਾਂ ਪਿੰਡਾਂ ਦੇ ਵਿੱਚ ਸੈਕਟਰ ਚੋ ਮਾਫ ਕਰਨਾ, ਇਹਨਾਂ ਸੈਕ ਇਹਨਾਂ ਪਿੰਡਾਂ ਦੇ ਵਿੱਚ ਸੈਕਟਰ ਜਿਹੜਾ ਹੈ ਚੁਰਾਨਵੇਂ ਏ, ਛਿਆਨਵੇਂ, ਛਿਆਨਵੇਂ ਏ, ਨੜਿਨਵੇਂ, ਸੌ, ਇੱਕ ਸੌ ਇੱਕ, ਇੱਕ ਸੌ ਦੋ, ਇੱਕ ਸੌ ਤਿੰਨ, ਇੱਕ ਸੌ ਚਾਲੀ, ਇੱਕ ਸੌ ਇਕਤਾਲੀ, ਇੱਕ ਸੌ ਬਿਆਲੀ ਵਿਕਸਿਤ ਕੀਤੇ ਜਾਣਗੇ। ਜਿਹੜੇ ਦੂਜੇ ਪਾਸੇ ਆਰ ਜ਼ੋਨ ਤੋਂ ਬਾਅਦ ਆਵੇਗੀ ਤੇਜ਼ੀ ਇਸ ਮਸਲੇ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਰਿਹਾਇਸ਼ੀ ਜ਼ੋਨ ਦੇ ਦਾਇਰੇ ਦੇ ਵਿੱਚ ਵਾਧੇ ਅਤੇ ਹੁਣ ਸਰਕਲ ਜਿਹੜੇ ਰੇਟ ਵਿੱਚ ਵਾਧੇ ਤੋਂ ਬਾਅਦ ਪਿੰਡਾਂ ਦੇ ਵਿੱਚ ਜ਼ਮੀਨ ਦੀ ਕੀਮਤ ਅਸਮਾਨ ਛੂਹਣ ਲੱਗ ਪਵੇਗੀ। ਛੋਟੇ ਤੋਂ ਵੱਡੇ ਬਿਲਡਰ ਜ਼ਮੀਨ ਖਰੀਦਣ ਅਤੇ ਵੇਚਣ ਦੇ ਲਈ ਕਿਸਾਨਾਂ ਦੇ ਦਰਵਾਜ਼ੇ ਖੜਕਾਉਣਗੇ। ਲਗਭਗ ਵੀਹ ਸਾਲ ਪਹਿਲਾਂ ਨਹਿਰ ਦੇ ਪਾਰ ਉੱਨੀ ਪਿੰਡਾਂ ਦੇ ਵਿੱਚ ਆਰ ਜ਼ੋਨ ਦੀ ਘੋਸ਼ਣਾ ਤੋਂ ਬਾਅਦ ਜ਼ਮੀਨ ਦੀ ਕੀਮਤ ਵਿੱਚ ਵੀ ਇਸੇ ਤਰ੍ਹਾਂ ਵਾਧਾ ਹੋਇਆ ਸੀ। ਇਸੇ ਕਾਰਨ ਰਾਤੋਂ ਰਾਤ ਜਿਹੜੇ ਕਿਸਾਨ ਸੀ ਕਰੋੜਪਤੀ ਬਣ ਗਏ ਸੀ। ਪਰ ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀ ਜ਼ਮੀਨ ਪੈਂਹਠ ਹਜ਼ਾਰ ਪੰਜ ਸੌ ਤਰਵੰਜਾ ਲਈ ਜਾ ਰਹੀ ਹੈ ਤੇ ਹਰਿਆਣਾ ਦੇ ਵਿੱਚ ਵੀ ਪੈਂਤੀ ਹਜ਼ਾਰ ਪੰਜ ਸੌ ਜ਼ਮੀਨ ਜਿਹੜੀ ਲਈ ਜਾ ਰਹੀ ਹੈ, ਕੀ ਹੁਣ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਇਸ ਇਲਾਕੇ ਦੀਆਂ ਜ਼ਮੀਨਾਂ ਜਿਹੜੀ ਉਪਜਾਊ ਜ਼ਮੀਨਾਂ ਨੇ, ਜਾਂ ਫਿਰ ਜਦੋਂ ਭਾਰਤ ਦੇ ਉੱਤੇ ਜਦੋਂ ਸੰਕਟ ਸੀ, ਜਦੋਂ ਅਮਰੀਕਾ ਤੋਂ ਭਾਰਤ ਜਿਹੜੀ ਖੁਰਾਕ ਮੰਗਦਾ ਸੀ, ਅਨਾਜ ਮੰਗਦਾ ਸੀ, ਜਦੋਂ ਭਾਰਤ ਦੇ ਵਿੱਚ ਕਾਲ ਪੈਣ ਵਾਲੇ ਸੀ ਤਾਂ ਕਿਸ ਤਰ੍ਹਾਂ ਦੀ ਸਥਿਤੀ ਸੀ, ਤਾਂ ਉਦੋਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਇਹ ਦਿੱਤੇ ਜਾਂਦੇ ਸੀ ਸਰਕਾਰਾਂ ਦੇ ਵੱਲੋਂ ਕਿ ਅਸੀਂ ਪੰਜਾਬ ਦੇ ਵਿੱਚ ਹਰਿਆਣਾ ਨੂੰ ਲੈ ਕੇ ਯੂਪੀ ਹੋਰ ਦੋ ਤਿੰਨ ਸਟੇਟਾਂ ਦੇ ਵਿੱਚ ਇਹਨਾਂ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਸੀ ਕਿ ਇਹ ਆਪਣੇ ਖਾਣ ਦੇ ਲਈ ਘੱਟ ਅਨਾਜ ਰੱਖਣ ਤਾਂ ਕਿ ਦੇਸ਼ ਦੇ ਵਿੱਚ ਅਨਾਜ ਦੀ ਕਮੀ ਪੂਰੀ ਕੀਤੀ ਜਾ ਸਕੇ ਤੇ ਇਹਨਾਂ ਸਟੇਟਾਂ ਨੂੰ ਵੱਧ ਤੋਂ ਵੱਧ ਫਾਇਦਾ ਦਿੱਤਾ ਜਾਵੇ। ਇਹਨਾਂ ਸਟੇਟਾਂ ਨੂੰ ਦੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਸਰਕਾਰ ਦੇ ਵੱਲੋਂ ਬਥੇਰੇ ਯਤਨ ਕੀਤੇ ਗਏ ਸੀ। ਅਖਬਾਰਾਂ ਦੇ ਵਿੱਚ ਵੀ ਅਨਾਜ ਦੀ ਕਮੀ ਨੂੰ ਦੂਰ ਕਰਨ ਦੇ ਲਈ, ਖੌਫਨਾਕ ਕਮੀ ਨੂੰ ਦੂਰ ਕਰਨ ਦੇ ਲਈ ਇਸ਼ਤਿਹਾਰ ਦਿੱਤੇ ਗਏ ਸੀ। ਪਰ ਅੱਜ ਜਿਹੜੀ ਪੰਜਾਬ ਦੀ ਜੇ ਆਪਾਂ ਗੱਲ ਕਰ ਲਈਏ ਸਿੱਧੀ ਭਾਸ਼ਾ ਦੇ ਵਿੱਚ ਝੋਟੇ ਦੇ ਸਿਰ ਵਰਗੀ ਜ਼ਮੀਨ ਜਾਂ ਫਿਰ ਉਪਜਾਊ ਜ਼ਰਖੇਜ਼ ਉਹ ਜ਼ਮੀਨ ਜਿੱਥੇ ਕਹਿੰਦੇ ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਕਹਿੰਦੇ ਨੇ ਇੱਥੇ ਜੋ ਮਰਜ਼ੀ ਬੀਜ ਦਿਓ ਸਭ ਕੁਝ ਉੱਗ ਜਾਂਦਾ ਹੈ, ਸਿਰਫ ਇੱਕ ਨਫ਼ਰਤ ਵਾਲਾ ਬੀਜ ਇਹਨਾਂ ਧਰਤੀ ਦੇ ਉੱਤੇ ਨਹੀਂ ਉੱਗਦਾ। ਪਰ ਹੁਣ ਜਿਸ ਤਰ੍ਹਾਂ ਇੱਕ ਸ਼ਹਿਰੀ ਅਤੇ ਜਾਂ ਫਿਰ ਉਦਯੋਗੀਕਰਨ ਜਾਂ ਫਿਰ ਵਪਾਰਿਕ ਤੌਰ ਦੇ ਉੱਤੇ ਜਿਹੜੇ ਸ਼ਹਿਰਾਂ ਨੂੰ ਵਿਕਸਿਤ ਕਰਨ ਦੇ ਲਈ ਜਿਹੜੀ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਉਸ ਬਾਬਤ ਤੁਹਾਡੇ ਕੀ ਵਿਚਾਰ ਨੇ? ਕੀ ਭਾਰਤ ਦੇ ਵਿੱਚ ਪੰਜਾਬ ਤੇ ਇਸ ਨੂੰ ਲੈ ਕੇ ਸ਼ਹਿਰੀ ਜਾਂ ਫਿਰ ਉਦਯੋਗਿਕ ਵਪਾਰ ਨੂੰ ਲੈ ਕੇ ਜਿਸ ਤਰ੍ਹਾਂ ਜ਼ਮੀਨਾਂ ਖਰੀਦੀਆਂ ਜਾ ਰਹੀਆਂ, ਕੀ ਇਹ ਹੋਣਾ ਚਾਹੀਦਾ ਹੈ ਜਾਂ ਫਿਰ ਨਹੀਂ? ਕਿਉਂਕਿ ਪੰਜਾਬ ਦੇ ਵਿੱਚ ਤਾਂ ਲੰਬੇ ਸਮੇਂ ਤੋਂ ਇਸ ਮਸਲੇ ਨੂੰ ਲੈ ਕੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸਰਕਾਰ ਅੜਿੱਕੇ ਦੇ ਵਿੱਚ ਆਈ ਹੋਈ ਹੈ। ਵਿਰੋਧੀ ਪਾਰਟੀਆਂ ਪ੍ਰਦਰਸ਼ਨ ਕਰ ਰਹੀਆਂ ਨੇ, ਦੂਜੇ ਪਾਸੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਲਗਾਤਾਰ ਕੀਤੇ ਜਾ ਰਹੇ ਨੇ ਤੇ ਹਰਿਆਣੇ ਦੇ ਵਿੱਚ ਵੀ ਹੁਣ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ। ਭਾਵੇਂ ਜਿਹੜਾ ਇਹ ਨੋਟੀਫਿਕੇਸ਼ਨ ਹੈ ਇਹ ਚਾਰ ਅਗਸਤ ਨੂੰ ਜਾਰੀ ਹੋਇਆ, ਪਰ ਉਸ ਨੂੰ ਲੈ ਕੇ ਨਵਦੀਪ ਸਿੰਘ ਜਲਵੇੜਾ ਨੇ ਵੀ ਇਸ ਦੇ ਉੱਤੇ ਇਸ ਦੀ ਨਿੰਦਿਆ ਕੀਤੀ ਹੈ, ਇਸ ਦਾ ਵਿਰੋਧ ਕੀਤਾ ਹੈ। ਤੇ ਹੁਣ ਵੇਖਣਾ ਬੇਹੱਦ ਖਾਸ ਇਹ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਹਰਿਆਣਾ ਸਰਕਾਰ ਦਾ ਇਸ ਮਸਲੇ ਤੇ ਵਿਰੋਧ ਹੁੰਦਾ ਹੈ ਜਾਂ ਫਿਰ ਹਰਿਆਣਾ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਚਾਹੁੰਦੇ ਨੇ ਕਿ ਉਹਨਾਂ ਦੀਆਂ ਜ਼ਮੀਨਾਂ ਲੈ ਕੇ ਉਹਨਾਂ ਨੂੰ ਕਰੋੜਪਤੀ ਬਣਾ ਦਿੱਤਾ ਜਾਵੇ। ਸੋ ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਜ਼ਮੀਨਾਂ ਦੇ ਉੱਤੇ ਕਿਸਾਨਾਂ ਦੀਆਂ ਕੀ ਕੁਝ ਮੰਗਾਂ ਹੁੰਦੀਆਂ ਜਾਂ ਫਿਰ ਕੋਈ ਹੋਰ ਵੱਡੇ ਪੱਧਰ ਦੇ ਉੱਤੇ ਇੱਕ ਦੋਨਾਂ ਸਟੇਟਾਂ ਦਾ ਇੱਕ ਵੱਖਰਾ ਮੋਰਚਾ ਇਸ ਮਸਲੇ ਨੂੰ ਲੈ ਕੇ ਲੱਗ ਸਕਦਾ ਹੈ। ਸੋ ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਕਮੈਂਟ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।